ਟੀਵੀ ਚੈਨਲ Sidhi Gal ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਜਾਣੀ ਨਿਰੰਜਨ ਸਿੰਘ ਲਹਿਰ ਵੱਲੋਂ ਸਤਿ ਸ੍ਰੀ ਅਕਾਲ। ਅੱਜ ਗੱਲ ਕਰਾਂਗੇ ਪਿਤਾ ਦਿਵਸ ਦੀ। ਸਾਰੇ ਭਾਰਤ ਦੇ ਅੰਦਰ ਅੱਜ ਜਿਹੜਾ ਪਿਤਾ ਦਾ ਦਿਵਸ ਜਿਹੜਾ ਮਨਾਇਆ ਜਾ ਰਿਹਾ, ਭਾਵੇਂ ਕਿ ਵਿਦੇਸ਼ਾਂ ਦੇ ਵਿੱਚ ਇਹ ਤਿਉਹਾਰ ਆਸਟ੍ਰੇਲੀਆ 'ਚ ਸਤੰਬਰ 'ਚ ਮਨਾਇਆ ਜਾਂਦਾ, ਕੈਨੇਡਾ ਔਰ ਆਸ- ਅਮਰੀਕਾ 'ਚ ਅਲੱਗ-ਅਲੱਗ ਮਹੀਨਿਆਂ ਤੇ ਡੇਟਾਂ ਤੇ ਮਨਾਇਆ ਜਾਂਦਾ, ਪਰ ਭਾਰਤ ਦੇ ਅੰਦਰ ਇਹ ਤਿਉਹਾਰ ਅੱਜ ਹੈ। ਤਿਉਹਾਰ ਕੀ ਦਿਵਸ, ਜਦੋਂ ਕਿ ਪਿਤਾ ਨੂੰ ਯਾਦ ਕੀਤਾ ਜਾਂਦਾ। ਸੋ ਸਭ ਤੋਂ ਪਹਿਲਾਂ ਤਾਂ ਉਹਨਾਂ ਸਾਰੇ ਪਿਤਾ ਨੂੰ ਔਰ ਉਹਨਾਂ ਸਾਰਿਆਂ ਮੇਰੇ ਆਪਣੇ ਭਰਾਵਾਂ ਨੂੰ, ਉਹਨਾਂ ਦੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜਿਹੜੇ ਅੱਜ ਦੇ ਦਿਨ ਤੇ ਆਪਣੇ ਪਿਤਾ ਦੀਆਂ ਯਾਦਾਂ ਨੂੰ ਜਿਹੜੀਆਂ ਤਾਜ਼ਾ ਰੱਖਦੇ ਨੇ। ਉਹ ਪਿਤਾ ਜਿਹੜਾ ਤੁਹਾਡਾ ਦੋਸਤ ਵੀ ਹੈ, ਤੁਹਾਡਾ ਮਿੱਤਰ ਵੀ ਹੈ, ਤੁਹਾਡਾ ਗੁਰੂ ਵੀ ਹੈ ਔਰ ਤੁਹਾਡਾ ਰਾਹ ਦਸੇਰਾ ਵੀ ਹੈ। ਕਹਿੰਦੇ ਨੇ ਵੀ ਜਦੋਂ ਬੱਚਾ ਜਨਮ ਲੈਂਦਾ ਤੇ ਪਿਤਾ ਉਹਦਾ ਪਹਿਲਾਂ ਜਿਹੜਾ ਉਹ ਸ਼ਕਲ ਦੇਖਦਾ ਤੇ ਉਸ ਵੇਲੇ ਉਹਦਾ ਕੱਦ ਜਿਹੜਾ ਬਹੁਤ ਉੱਚਾ ਹੋ ਜਾਂਦਾ, ਉਹ ਗਦ ਗਦ ਕਰ ਉੱਠਦਾ, ਪਰ ਨਾਲ ਹੀ ਉਹਦੀਆਂ ਜ਼ਿੰਮੇਵਾਰੀਆਂ ਵੀ ਬਹੁਤ ਵੱਡੀਆਂ ਵੱਧ ਜਾਂਦੀਆਂ ਨੇ। ਉਹ ਜ਼ਿੰਮੇਵਾਰੀਆਂ 'ਚ ਉਹਨੇ ਸਾਰਾ ਕੁਛ ਹੀ ਉਹ ਆਪਣੇ ਬੱਚੇ ਨੂੰ ਦੇਣਾ ਹੁੰਦਾ ਜਿਹੜਾ ਉਹਨੂੰ ਆਪਣੇ ਬਜ਼ੁਰਗਾਂ ਤੋਂ ਮਿਲਿਆ ਹੁੰਦਾ। ਉਹਨੂੰ ਦਲੇਰੀ, ਹਿੰਮਤ, ਨਿਡਰਤਾ, ਸਦਭਾਵਨਾ, ਉਹ ਸਾਰੀਆਂ ਗੱਲਾਂ ਦਾ ਜਿਹੜਾ ਉਸ ਪਿਤਾ ਵੱਲੋਂ ਆਪਣੇ ਉਸ ਬੱਚੇ ਨੂੰ ਜਿਹੜੀਆਂ ਲਗਾਤਾਰ ਇਸ ਗੱਲ ਲਈ ਉਂਗਲੀ ਲਾ ਕੇ ਸਮਝਾਉਣਾ ਪੈਂਦਾ ਔਰ ਉਹਨੂੰ ਸਮਾਜ ਦੇ ਪ੍ਰਤੀ ਤਿਆਰ ਕਰਨਾ ਪੈਂਦਾ। ਉਹ ਪਿਤਾ ਜਿਹੜਾ ਇੱਕ ਬਹੁਤ ਹੀ ਜਿਹਦੀ ਕੋਈ ਅਜੀਬ, ਮਤਲਬ ਜਿਹਨੂੰ ਕਹਿ ਦਈਏ ਅਜੀਬ ਜੀਵ ਹੈ ਵੀ ਜਿਹਦੀ ਕੋਈ ਵੀ ਦੇਣ ਨਹੀਂ ਦਿੱਤਾ ਜਾ ਸਕਦਾ। ਸਾਰੀ ਜ਼ਿੰਦਗੀ ਬੱਚੇ ਆਪਣੇ ਮਾਂ ਤੇ ਪਿਤਾ ਲਈ ਅਗਰ ਉਹਨਾਂ ਦਾ ਅਹਿਸਾਨ ਤਾਰਨ ਲੱਗ ਜਾਣ ਤਾਂ ਬਹੁਤ ਛੋਟਾ ਹੈ। ਸੋ ਇੱਕ ਪਿਤਾ ਹੀ ਹੈ ਜਿਹੜਾ ਆਪਣੇ ਬੱਚੇ ਦੇ ਵਿਕਾਸ ਲਈ, ਆਪਣੇ ਬੱਚੇ ਦੀ ਪੜ੍ਹਾਈ ਲਈ, ਆਪਣੇ ਬੱਚੇ ਦੇ ਸਮਾਜ ਦੇ ਵਿੱਚ ਰੁਤਬਾ ਬਣਾਉਣ ਲਈ ਦਿਨ ਰਾਤ ਮਿਹਨਤ ਕਰਦਾ, ਖੇਤਾਂ 'ਚ ਕੰਮ ਕਰਦਾ, ਭੱਠੀਆਂ 'ਚ ਆਪਣਾ ਜਿਹੜਾ ਉਹ ਜਿਸਮ ਉਸਾਰਦਾ। ਉਹਨਾਂ ਜੇਠ ਹਾੜ ਦੀਆਂ ਧੁੱਪਾਂ ਨਹੀਂ ਵੇਖੀਆਂ, ਦੁੱਖ ਸੁੱਖ ਨਹੀਂ ਵੇਖਿਆ, ਸਿਰਫ ਸਿੱਖਿਆ ਵੇਖਿਆ ਕਿ ਵੀ ਮੇਰਾ ਬੱਚਾ ਵਿਕਾਸ ਕਰੇ, ਮੇਰਾ ਬੱਚਾ ਪੜ੍ਹੇ, ਚੰਗੀ ਵਿੱਦਿਆ, ਚੰਗੇ ਸੰਸਕਾਰ, ਚੰਗਾ ਸਭ ਕੁਝ ਦੇਣ ਵਾਸਤੇ ਉਹ ਆਪਣੀ ਸਾਰੀ ਜ਼ਿੰਦਗੀ ਜਿਹੜੀ ਆ ਉਹ ਬੱਚੇ ਲਈ ਲਾ ਦਿੰਦਾ ਹੈ। ਤੋ ਬੱਚੇ ਆਪਣੇ ਉਸ ਰੁਤਬੇ ਤੇ ਆਪਣੇ ਪਿਤਾ ਦੀ ਉਂਗਲ ਫੜ ਕੇ ਜੋ ਉਹਨੇ ਸਿੱਖਿਆ ਹੁੰਦਾ, ਉਹਦੇ ਮੋਢਿਆਂ ਤੇ ਚੜ੍ਹ ਕੇ ਜੋ ਉਹਨੇ ਹੰਢਾਇਆ ਹੁੰਦਾ, ਉਸ ਨਾਤੇ ਉਹ ਸਮਾਜ ਦੇ ਅੰਦਰ ਆਪਣੇ ਰੁਤਬੇ ਪਾਉਂਦਾ। ਅੱਜ ਹਰ ਪਿਤਾ ਦਾ ਬੱਚਾ ਜਿਹੜਾ ਦੁਨੀਆ ਦੇ ਉੱਤੇ ਕੋਈ ਹਵਾਈ ਸੇਵਾਵਾਂ ਦੇ ਵਿੱਚ ਸਰਵਿਸ ਕਰ ਰਿਹਾ, ਕੋਈ ਇੰਜੀਨੀਅਰ ਹੈ, ਕੋਈ ਡਾਕਟਰ ਹੈ, ਕੋਈ ਕਿਤੇ ਹੈ, ਕੋਈ ਕਿਤੇ ਹੈ। ਕਹਿਣ ਦਾ ਭਾਵ ਸੰਸਾਰ ਦੇ ਅੰਦਰ ਜੋ ਵਿਕਾਸ ਹੋ ਰਿਹਾ, ਉਸ ਪਿਤਾ ਦੇ ਦਿੱਤੇ ਆਸ਼ੀਰਵਾਦ ਤੇ ਉਹਨੂੰ ਦਿੱਤੀ ਹੋਈ ਮੁੱਢਲੀ ਜਿਹੜੀ ਆ ਉਹਨੂੰ ਸਿੱਖਿਆ, ਉਹਦੇ ਆਧਾਰ ਦੇ ਉੱਤੇ ਉਹ ਮੁਕਾਬਲਾ ਕਰਨ ਵਾਸਤੇ ਦੁਨੀਆ ਦੇ ਹਰ ਖੇਤਰ 'ਚ ਗਿਆ। ਪਰ ਬੜੀ ਇੱਕ ਦੁੱਖ ਨਾਲ ਗੱਲ ਵੀ ਕਹਿਣਾ ਪੈਂਦਾ ਵੀ ਜਦੋਂ ਅਖਬਾਰਾਂ 'ਚ ਆਪਾਂ ਪੜ੍ਹਦੇ ਹਾਂ ਵੀ ਬੱਚੇ ਜਿਹੜੇ ਨੇ ਆਪਣੇ ਮਾਂ-ਬਾਪ ਨੂੰ ਜਦੋਂ ਉਹਨਾਂ ਨੂੰ ਬਹੁਤ ਜ਼ਰੂਰਤ ਹੁੰਦੀ ਹੈ, ਉਹਨਾਂ ਨੂੰ ਵਡੇਰੀ ਉਮਰ 'ਚ ਉਹਨਾਂ ਦੀ ਅੱਖਾਂ ਦੀ ਜਿਹੜੀ ਡੰਗੋਰੀ ਬਣਨਾ ਹੁੰਦਾ, ਅੰਨ੍ਹੇ ਦੀ ਡੰਗੋਰੀ ਜਿਹਨੂੰ ਕਹਿ ਦਿੰਦੇ ਬਣਨਾ ਹੁੰਦਾ, ਤੇ ਉਦੋਂ ਉਹਨਾਂ ਨਾਲ ਇੱਦਾਂ ਦਾ ਵਿਹਾਰ ਕਰਦੇ ਨੇ ਕਿ ਜਿਹੜਾ ਸ਼ਰਮਸਾਰ ਸੰਸਾਰ ਨੂੰ ਕਰ ਦਿੰਦਾ। ਪਰ ਮੈਂ ਇਹ ਸਮਝਦਾ ਵੀ ਇਹ ਸਭ ਕੁਝ ਜਿਹੜਾ ਹੈ ਇਹ ਕਿਉਂ ਹੋ ਰਿਹਾ, ਇਹਦੇ ਪਿੱਛੇ ਰੀਜ਼ਨ ਕੀ ਹੈ, ਕਾਰਨ ਕੀ ਨੇ। ਤੇ ਜਦੋਂ ਉਹਨਾਂ ਕਾਰਨਾਂ ਨੂੰ ਆਪਾਂ ਜਾਣਨ ਦਾ ਯਤਨ ਕਰਦੇ ਹਾਂ ਤਾਂ ਫਿਰ ਸਾਨੂੰ ਪਤਾ ਲੱਗਦਾ ਵੀ ਇਹਦੇ ਪਿੱਛੇ ਕੁਝ ਕਾਰਨ ਨੇ ਜਿਨ੍ਹਾਂ ਦੀ ਵਜ੍ਹਾ ਕਰਕੇ ਜਿਹੜੀ ਸਾਡੀ ਅੱਜ ਪੀੜ੍ਹੀ, ਉਹ ਕਹਿੰਦੇ ਨੇ ਇੱਕ ਮੈਂ ਇੱਕ ਦਿਨ ਪੜ੍ਹਿਆ ਸੀ, ਕਹਿੰਦੇ ਨੇ ਵੀ ਅਸੀਂ ਜਿਹੜੇ ਬਜ਼ੁਰਗ ਆ ਉਹ ਆਖਰੀ ਪੀੜ੍ਹੀ ਆ, ਇਸ ਯੁੱਗ ਦੀ ਆਖਰੀ ਪੀੜ੍ਹੀ ਆ ਜਿਨ੍ਹਾਂ ਨੇ ਆਪਣੇ ਮਾਂ ਤੇ ਬਾਪ ਦੀਆਂ ਗਾਲਾਂ ਖਾਧੀਆਂ ਨੇ, ਤੇ ਅਸੀਂ ਉਹ ਆਖਰੀ ਪੀੜ੍ਹੀ ਆ ਜਿਨ੍ਹਾਂ ਨੂੰ ਬੱਚੇ ਅੱਜ ਗਾਲਾਂ ਕੱਢਦੇ ਨੇ। ਅੱਜ ਬੱਚੇ ਉਹਨਾਂ ਦੇ ਸੁਝਾਅ ਨਹੀਂ ਮੰਨਦੇ, ਬੱਚੇ ਉਹਨਾਂ ਨੂੰ ਸਮਝਣ ਦਾ ਯਤਨ ਨਹੀਂ ਕਰਦੇ। ਪਰ ਇਹਦੇ ਪਿੱਛੇ ਮੈਂ ਇੱਕ ਕਾਰਨ ਇਹ ਜ਼ਰੂਰ ਸਮਝਦਾ ਕਿ ਅੱਜ ਇਹ ਜਨਰੇਸ਼ਨ ਗੈਪ ਹੈ, ਇੱਕ ਅਜਿਹਾ ਗੈਪ ਹੈ ਜਿਸ ਵੇਲੇ ਪਿਤਾ ਨੇ ਆਪਣੀ ਹੋਸ਼ ਸੰਭਾਲੀ ਹੋਊਗੀ, ਜਦੋਂ ਵੀ ਨੌਜਵਾਨ ਸੀ, ਉਸ ਵੇਲੇ ਦਾ ਜਿਹੜਾ ਸੀ ਸਾਡਾ ਯੁੱਗ ਸੀ ਜਾਂ ਉਸ ਵੇਲੇ ਦਾ ਰਹਿਣ ਸਹਿਣ ਸੀ ਜਾਂ ਉਸ ਵੇਲੇ ਦਾ ਖਾਣ ਪੀਣ ਸੀ, ਉਹ ਅੱਜ ਨਹੀਂ, ਅੱਜ ਬਦਲ ਗਿਆ। ਉਹ ਸਦੀ, ਉਹ ਯੁੱਗ ਉਹ ਸੀ ਜਦੋਂ ਅਸੀਂ ਮਾਂ-ਬਾਪ ਦੇ ਮਤਲਬ ਹਰ ਕਹੇ ਤੇ ਜਾਂ ਉਸ ਵੇਲੇ ਦੀ ਜਿਹੜੀ ਜ਼ਿੰਦਗੀ ਸੀ, ਉਹ ਕਹਿੰਦੇ ਨੇ ਵੀ ਇੱਕ ਮਤਲਬ ਆਮ ਤੌਰ ਤੇ ਅਸੀਂ ਵੇਖਿਆ ਸਾਡੀ ਉਮਰ ਦੇ ਜਿਹੜੇ ਬੰਦੇ, ਜਦੋਂ ਅਸੀਂ ਪੜ੍ਹੇ ਸੀ ਤਾਂ ਉਸ ਦੀਵੇ ਦੀ ਲੋਅ ਹੁੰਦੀ ਸੀ, ਉਦੋਂ ਕੋਈ ਲਾਈਟ ਨਹੀਂ ਸੀ, ਬਿਜਲੀ ਨਹੀਂ ਸੀ ਹੁੰਦੀ, ਤੇ ਮਿੱਟੀ ਦਾ ਤੇਲ ਜਾਂ ਸਰ੍ਹੋਂ ਦਾ ਤੇਲ ਉਹ ਦੀਵੇ 'ਚ ਪਾ ਕੇ ਤਾਂ ਸਾਰੀ ਸਾਰੀ ਰਾਤ ਜਗਦਾ ਰਹਿੰਦਾ ਸੀ, ਛੱਤਾਂ ਕਾਲੀਆਂ ਹੋ ਜਾਂਦੀਆਂ ਸੀ, ਗੱਡੇ ਸੀ, ਕੋਈ ਟਰੈਕਟਰ ਨਹੀਂ ਸੀ ਹੁੰਦਾ, ਹਲ ਵਾਹੁੰਦੇ ਸੀ। ਮਤਲਬ ਕਹਿਣ ਦਾ ਭਾਵ ਉਹ ਯੁੱਗ ਬਦਲ ਗਿਆ। ਤਬਦੀਲੀ ਹਮੇਸ਼ਾ ਹੀ ਹਰ ਚੀਜ਼ ਦੀ ਗਵਾਹੀ ਹੈ ਕਿ ਇਹ ਸਿਫਤੀ ਹੈ ਤੇ ਤਬਦੀਲੀ ਹੈ ਤੇ ਤਬਦੀਲੀ ਹੈ ਤੇ ਸਿਫਤੀ ਹੈ। ਇਹ ਸਾਡੇ ਮਤਲਬ ਯੁੱਗ ਦਾ ਜਾਂ ਸਾਡੇ ਕੁਦਰਤੀ ਇੱਕ ਵਰਤਾਰਾ। ਤੇ ਉੱਦਾਂ ਹੀ ਜਿਵੇਂ ਉਹ ਸਾਡਾ ਸਿਸਟਮ ਬਦਲਿਆ, ਸਿਸਟਮ 'ਚ ਬਦਲਾਅ ਆਇਆ, ਇਸੇ ਤਰ੍ਹਾਂ ਸਾਡੀ ਪੀੜ੍ਹੀ 'ਚ ਵੀ ਬਦਲਾਅ ਆਇਆ। ਅੱਜ ਸਾਡੀ ਪੀੜ੍ਹੀ ਭਾਵੇਂ ਸਾਡੇ ਕੋਲ ਸਿੱਖ ਕੇ ਅੱਜ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਬਹੁਤ ਵਿਕਾਸ ਕਰ ਗਈ। ਉਹਨਾਂ ਦਾ ਰਹਿਣ ਸਹਿਣ, ਉਹਨਾਂ ਦਾ ਬੋਲ ਚਾਲ, ਉਹਨਾਂ ਦਾ ਖਾਣ ਪੀਣ, ਉਹਨਾਂ ਦਾ ਵਰਤਾਰਾ, ਉਹਨਾਂ ਦੀ ਸੋਚ ਭਾਵੇਂ ਕਿ ਸਾਡੀ ਪੀੜ੍ਹੀ ਨਾਲੋਂ ਅਲੱਗ ਕਿਸਮ ਦੀ ਹੈ, ਬੜੀ ਐਡਵਾਂਸ ਹੈ, ਪਰ ਇਸ ਗੱਲ ਲਈ ਇਹ ਜ਼ਰੂਰ ਹੈ ਇੱਕ ਬਹੁਤ ਵੱਡੀ ਜਿਹਦੀ ਜਨਰੇਸ਼ਨ ਗੈਪ ਹੈ, ਇਹ ਵੀ ਇਹਦਾ ਇੱਕ ਕਾਰਨ ਹੈ ਕਿ ਸਾਡੇ ਪਿਤਾ ਤੇ ਪੁੱਤਰ ਦੇ ਅੰਦਰ ਜਿਹੜੇ ਸਾਡੇ ਰਿਸ਼ਤੇ ਸੀ ਉਹਨਾਂ 'ਚ ਤਰੇੜ ਪੈਣੀ ਸ਼ੁਰੂ ਹੋ ਗਈ।
ਦੂਸਰਾ ਕਾਰਨ ਆਰਥਿਕਤਾ। ਹਰ ਬੱਚਾ ਜਿਹੜਾ ਉਹ ਇਹ ਸੋਚ ਕੇ ਚੱਲਦਾ ਕਿ ਕਦੋਂ ਮੇਰਾ ਬਾਪ ਮਤਲਬ ਜਿਹੜਾ ਉਹ ਬਜ਼ੁਰਗ ਹੋਵੇ ਤਾਂ ਮੈਂ ਉਹਦੀ ਜਾਇਦਾਦ ਤੇ ਮੈਂ ਉਹਦੇ ਸਾਰੇ ਅਸੈਟਸ ਦੇ ਉੱਤੇ ਆਪਣਾ ਕਬਜ਼ਾ ਕਰ ਲਾਂ। ਉਹ ਇਹ ਨਹੀਂ ਸੋਚਦਾ ਕਿ ਆਪਣੀ ਮੈਂ ਮਿਹਨਤ ਕਰਕੇ ਕੁਛ ਕਮਾ ਲਵਾਂ, ਭਾਵੇਂ ਕਿ ਬਾਪ ਨੇ ਉਹਨੂੰ ਜ਼ਿੰਦਗੀ 'ਚ ਇਹ ਸਿਖਾਇਆ ਲੜਨ ਲਈ, ਸਮਾਜ 'ਚ ਕਿਵੇਂ ਵਿਚਰਨਾ, ਸਮਾਜ 'ਚ ਕਿਵੇਂ ਆਪਣੇ ਆਪ ਨੂੰ ਸਟੈਬਲਿਸ਼ ਕਰਨਾ, ਮਿਹਨਤ ਕਿਵੇਂ ਕਰਨੀ, ਮਿਹਨਤ ਕਰਕੇ ਖਾਣਾ। ਉਹਨੂੰ ਪੜ੍ਹਾਇਆ ਲਿਖਾਇਆ, ਹਰ ਚੀਜ਼ ਉਹਨੂੰ ਦਿੱਤੀ। ਪਰ ਸਵਾਲ ਤਾਂ ਇਸ ਗੱਲ ਦਾ ਸੀ ਕਿ ਉਹ ਬੱਚੇ ਇਸ ਆਰਥਿਕਤਾ 'ਚ ਆਣ ਕੇ, ਜ਼ਮੀਨ ਜਾਇਦਾਦ ਦੇ ਲਾਲਚ ਕਰਕੇ ਆਪਣੇ ਮਾਂ ਤੇ ਪਿਓ ਨੂੰ ਘਰੋਂ ਕੱਢ ਦਿੰਦੇ ਨੇ ਔਰ ਉਹਨਾਂ ਦੇ ਉੱਤੇ ਜ਼ੁਲਮ ਕੀਤਾ ਜਾਂਦਾ। ਸੁਣਿਆ ਤਾਂ ਇਹ ਸੀ ਪਹਿਲਾਂ ਵੀ ਵਿਦੇਸ਼ਾਂ 'ਚ ਇਹ ਕੁਛ ਹੁੰਦਾ, ਵਿਦੇਸ਼ਾਂ 'ਚ ਜਿਹੜੇ ਬੱਚੇ ਚਲ ਜਾਂਦੇ ਨੇ ਉੱਥੋਂ ਦਾ ਕਲਚਰ ਜਿਹੜਾ, ਉੱਥੋਂ ਦਾ ਸੱਭਿਆਚਾਰ ਜਿਹੜਾ, ਉੱਥੋਂ ਦਾ ਰਹਿਣ ਸਹਿਣ, ਉਹਦੇ 'ਚ ਉਹ ਜਿਹੜੇ ਆਪਣੇ ਆਪ ਨੂੰ ਢਾਲ ਲੈਂਦੇ ਨੇ, ਤਾਂ ਉਹ ਢਾਲ ਕੇ ਆਪਣੇ ਮਾਂ-ਬਾਪ ਦੇ ਉੱਤੇ ਉਸ ਢੰਗ ਦਾ ਪ੍ਰਭਾਵ ਦੇਣਾ ਚਾਹੁੰਦੇ ਨੇ ਕਿ ਜਿਹੜਾ ਪ੍ਰਭਾਵ ਉਹ ਕਬੂਲਣਾ ਨਹੀਂ ਚਾਹੁੰਦੇ, ਕਿਉਂਕਿ ਉਹ ਆਏ ਇਸੇ ਦੇਸ਼ ਚੋਂ, ਇਸ ਥਾਂ ਤੋਂ ਨੇ ਜਿੱਥੇ ਭਾਈਚਾਰਕ ਸਾਂਝ ਹੈ, ਜਿੱਥੇ ਪਰਿਵਾਰ ਇੱਕ ਸਾਂਝੇ ਰਹਿੰਦੇ ਸੀ, ਜਿੱਥੇ ਪਰਿਵਾਰਾਂ ਦਾ ਇੱਕ ਦੂਜੇ ਨਾਲ ਮੇਲ ਮਿਲਾਪ ਸੀ, ਦੁੱਖਾਂ ਸੁੱਖਾਂ ਦਾ ਮਿਲਾਪ ਸੀ। ਪਰ ਵਿਦੇਸ਼ਾਂ ਦੇ ਵਿੱਚ ਇਹ ਕੁਛ ਨਹੀਂ ਸੀ ਔਰ ਉਹਨਾਂ ਨੇ ਉਸ ਕਲਚਰ ਨੂੰ ਅਡਾਪਟ ਕਰਕੇ ਤਾਂ ਆਪਣੇ ਮਾਂ-ਬਾਪ ਨਾਲ ਇੱਦਾਂ ਦਾ ਵਿਵਹਾਰ ਕਰਨਾ ਸ਼ੁਰੂ ਕੀਤਾ। ਪਰ ਕੁਛ ਬੱਚੇ ਅਜਿਹੇ ਵੀ ਨੇ ਜਿਹੜੇ ਆਪਣੇ ਮਾਂ-ਬਾਪ ਨੂੰ ਵਿਦੇਸ਼ਾਂ 'ਚ ਜਾ ਕੇ ਵੀ ਉਹਨਾਂ ਨਾਲ ਉੱਦਾਂ ਦਾ ਹੀ ਪਿਆਰ, ਉੱਦਾਂ ਦਾ ਵਿਵਹਾਰ, ਉੱਦਾਂ ਦੀ ਸੋਚ ਰੱਖਦੇ ਨੇ, ਉੱਦਾਂ ਦਾ ਹੀ ਉਹਨਾਂ ਨੂੰ ਸੱਭਿਆਚਾਰ ਜਿਹੜਾ ਉੱਥੋਂ ਮਤਲਬ ਜਿਹੜਾ ਉਹ ਮਿਲਦਾ, ਪਿਆਰ ਮਿਲਦਾ। ਉਹਨਾਂ ਦੀ ਦੁੱਖ ਸੁੱਖ 'ਚ ਉਹ ਬਹੁਤ ਵੱਡੇ ਜਿਹੜੇ ਸਹਾਈ ਬਣਦੇ ਨੇ, ਉਹ ਵੀ ਬੱਚੇ ਨੇ। ਸੋ ਸਾਡੇ ਜੇ ਅਸੀਂ ਆਪਣੇ ਬੱਚਿਆਂ ਦੀ ਗੱਲ ਕਰਦੇ ਤਾਂ ਅਸੀਂ ਬਹੁਤ ਭਾਗਾਂ ਵਾਲੇ ਹਾਂ ਕਿ ਜਿਹੜੇ ਸੰਸਕਾਰ ਅਸੀਂ ਪੰਜਾਬ 'ਚੋਂ ਉਹਨਾਂ ਨੂੰ ਦਿੱਤੇ ਸੀ, ਸਾਡੇ ਬੱਚੇ ਉੱਥੇ ਜਾ ਕੇ ਉਹਨਾਂ ਸੰਸਕਾਰਾਂ ਨੂੰ ਵੀ ਸਾਂਭਦੇ ਫਿਰਦੇ ਨੇ, ਆਪਣੇ ਮਾਂ-ਬਾਪ ਦਾ ਵੀ ਪਿੱਛੇ ਕਰਦੇ ਨੇ। ਪਰ ਲਾਲਚ ਵੱਸ ਹੋ ਕੇ ਕੁਛ ਨਹੀਂ ਕੀਤਾ ਜਾ ਸਕਦਾ, ਪਰ ਬੱਚੇ ਜਿਹੜੇ ਆ ਲਾਲਚ ਵੱਸ ਹੋ ਜਾਂਦੇ ਨੇ। ਸੋ ਮੈਂ ਸਮਝਦਾ ਕਿ ਜੇ ਅੱਜ ਮਾਂ-ਬਾਪ ਦੇ ਪਾਏ ਪੂਰਨਾਂ ਦੇ, ਭਾਵੇਂ ਹੋ ਸਕਦਾ ਕਿ ਉਸ ਮਤਲਬ ਸਦੀ 'ਚ ਸਾਡੀ ਸੋਚ ਅੱਜ ਦੀ ਸਦੀ ਦੇ ਨੌਜਵਾਨਾਂ ਨਾਲ ਨਹੀਂ ਮਿਲਦੀ, ਪਰ ਜੇ ਅਸੀਂ ਇਹ ਸੋਚ ਕੇ ਚੱਲੀਏ ਕਿ ਜੋ ਕੁਝ ਸਾਨੂੰ ਅੱਜ ਐਜੂਕੇਟ ਅਸੀਂ ਹੋਏ ਹਾਂ, ਆਧੁਨਿਕ ਦੁਨੀਆ ਦੇ ਵਿੱਚ ਅਸੀਂ ਆਪਣੇ ਆਪ ਨੂੰ ਪ੍ਰਵੇਸ਼ ਕੀਤਾ, ਪ੍ਰਵੇਸ਼ ਕਰ ਲਿਆ, ਤਾਂ ਉਹ ਸਾਡੀ ਦੇਣ ਤਾਂ ਪਿੱਛੇ ਦੀ ਹੈ ਨਾ। ਇੱਕ ਤੇ ਮਾਂ-ਬਾਪ ਨੂੰ, ਆਪਣੇ ਪਿਤਾ ਨੂੰ ਇੱਕ ਗੱਲ ਜ਼ਰੂਰ ਮੈਂ ਕਹੂੰਗਾ ਕਿ ਅੱਜ ਯੁੱਗ ਇਸ ਗੱਲ ਦਾ ਤਬਦੀਲੀ ਦਾ ਯੁੱਗ ਹੈ। ਜੇ ਤੁਹਾਡੇ ਬੱਚੇ ਤੁਹਾਡੀ ਸੋਚ ਨਾਲੋਂ ਅੱਗੇ ਚਲੇ ਗਏ ਨੇ ਤੇ ਤੁਹਾਨੂੰ ਉਸ ਸੋਚ ਨੂੰ ਵੀ ਅਡਾਪਟ ਕਰਨਾ ਪਏਗਾ, ਮੰਨਣਾ ਪਏਗਾ। ਤੇ ਬੱਚਿਆਂ ਨੂੰ ਵੀ ਇਹ ਹੈ ਵੀ ਆਪਣੇ ਮਾਂ-ਬਾਪ ਦੀ ਜਿਹੜੀ ਪਿਛੋਕੜ ਸੀ, ਜੋ ਉਹਨਾਂ ਦੀ ਸਦੀ ਦੇ ਵਿੱਚ ਵਿਚਰਦਾ ਰਿਹਾ, ਜਿੱਦਾਂ ਦਾ ਉਹਨਾਂ ਨੇ ਯੁੱਗ ਹੰਢਾਇਆ, ਜੇ ਉਹਨਾਂ ਦੀ ਸੋਚ ਨੂੰ ਤੁਸੀਂ ਨਾਲ ਲੈ ਕੇ ਚੱਲੋਗੇ ਤੇ ਇਹ ਗੈਪ ਘਟ ਜਾਏਗਾ। ਇਹ ਗੈਪ ਘਟੇਗਾ ਤੇ ਅੱਜ ਮਾਂ ਤੇ ਪਿਤਾ ਦਾ ਤੇ ਪੁੱਤ ਦਾ ਜਿਹੜਾ ਪਿਆਰ ਹੈ, ਉਹ ਹੋਰ ਜਿਹੜਾ ਵਧੀਆ ਬਣੇਗਾ। ਸੋ ਚੰਗਾ ਇਹ ਹੋਵੇ ਕਿ ਅੱਜ ਦੇ ਦਿਨ ਦੇ ਉੱਤੇ ਸਾਨੂੰ ਇਸ ਗੱਲ ਲਈ ਜ਼ਰੂਰ ਇਹ 'ਤੇ ਵਿਚਾਰ ਜ਼ਰੂਰ ਕਰਨਾ ਪਏਗਾ ਕਿ ਜਿਸ ਬਾਪ ਨੇ, ਜਿਸ ਤੁਹਾਡੇ ਪਿਤਾ ਨੇ ਤੁਹਾਡੇ ਲਈ ਬਹੁਤ ਯਤਨ ਕੀਤੇ। ਮੈਂ ਆਪਣੀ ਗੱਲ ਹੀ ਕਰਦਾ ਕਿ ਜਦੋਂ ਸਾਡੇ, ਮਤਲਬ ਮੇਰੀ ਮਾਂ ਦੇ ਘਰ ਜਾਂ ਮੇਰੇ ਪਿਓ ਦੇ ਘਰ ਬੱਚਾ ਨਹੀਂ ਸੀ ਪੈਦਾ ਹੁੰਦਾ ਜਾਂ ਪੈਦਾ ਹੋ ਕੇ ਮਰ ਜਾਂਦਾ ਸੀ, ਤਾਂ ਉਹ ਕਈਆਂ ਥਾਵਾਂ ਦੇ ਉੱਤੇ ਗੁਰਦੁਆਰਿਆਂ, ਮੰਦਰਾਂ, ਮਸੀਤਾਂ, ਹੋਰਨਾਂ ਥਾਂ ਤੇ ਅਰਦਾਸਾਂ ਕਰਦੇ ਹੁੰਦੇ ਸੀ ਕਿ ਸਾਡੇ ਘਰ ਪੁੱਤ ਪੈਦਾ ਹੋਵੇ। ਤਾਂ ਉਹਨਾਂ ਨੇ ਪਤਾ ਨਹੀਂ ਕਿੰਨੀਆਂ ਟੱਕਰਾਂ ਮਾਰੀਆਂ ਹੋਣਗੀਆਂ ਸਾਨੂੰ ਪੈਦਾ ਕਰਨ ਵਾਸਤੇ। ਤੇ ਜਦੋਂ ਅਸੀਂ ਪੈਦਾ ਹੋਏ ਤਾਂ ਸਾਡੇ ਬਾਪ ਦਾ ਸਿਰ ਬਹੁਤ ਉੱਚਾ ਹੋਇਆ, ਉਹ ਸਮਾਜ 'ਚ ਜੀਣ ਜੋਗਾ ਹੋਇਆ। ਉਹਨੂੰ ਵੀ ਐਂ ਹਸਾਰਾ ਆਇਆ ਕਿ ਮੇਰੀ ਅੱਖਾਂ ਦੀ ਡੰਗੋਰੀ ਦਾ ਸਾਡਾ ਮੇਰਾ ਸਹਾਰਾ ਬਣ ਗਿਆ। ਤਾਂ ਉਹਨਾਂ ਨੇ ਸਾਰੀ ਜ਼ਿੰਦਗੀ ਆਪਣੀ ਸਾਡੀ ਜੀਵਨ ਨੂੰ ਸੁਧਾਰਨ ਵਾਸਤੇ, ਸਾਨੂੰ ਐਜੂਕੇਟ ਕਰਨ ਵਾਸਤੇ, ਸਾਨੂੰ ਸਮਾਜ ਦੇ ਵਿੱਚ ਇੱਕ ਰੁਤਬਾ ਦਿਵਾਉਣ ਵਾਸਤੇ ਆਪਣੀ ਸਾਰੀ ਜ਼ਿੰਦਗੀ ਜਿਹੜੀ ਆ ਉਹ ਲਾ ਦਿੱਤੀ। ਸੋ ਅਸੀਂ ਅਸੀਂ ਉਸ ਜ਼ਿੰਦਗੀ ਤੋਂ, ਭਾਵੇਂ ਕਿ ਸਾਡੇ ਬਾਪ ਇੱਕ ਸਮੁੰਦਰ ਸੀ ਤੇ ਅਸੀਂ ਉਸ ਸਮੁੰਦਰ ਚੋਂ ਚੋਲੀ ਭਰ ਪਾਣੀ ਵੀ ਨਹੀਂ ਪੀ ਸਕੇ। ਹਰ ਬਾਪ ਦਾ ਕੋਈ ਨਾ ਕੋਈ, ਚਾਹੇ ਕੋਈ ਇੰਜੀਨੀਅਰ ਹੈ, ਕੋਈ ਡਾਕਟਰ ਹੈ, ਕੁਛ ਹੈ, ਕੋਈ ਕਵੀ ਹੈ, ਕੋਈ ਲੇਖਕ ਹੈ, ਕੋਈ ਸਾਹਿਤਕਾਰ ਹੈ, ਕੋਈ ਕਲਾਕਾਰ ਹੈ। ਸਾਡੇ ਪਿਤਾ ਵੀ ਇੱਕ ਬਹੁਤ ਵੱਡੇ ਆਰਟਿਸਟ ਸੀ, ਕਲਾਕਾਰ ਸੀ, ਕਵੀ ਸੀ, ਬਹੁਤ ਭੰਡਾਰ ਸੀ ਪੰਜਾਬੀ ਸੱਭਿਆਚਾਰ ਦਾ, ਬਹੁਤ ਗੁਰੂਆਂ ਦਾ ਉਹਨਾਂ ਨੂੰ ਨੌਲੇਜ ਸੀ। ਪਰ ਅਸੀਂ ਉਸ ਸਮੁੰਦਰ ਦੇ ਦੇ ਕਿਨਾਰੇ ਤੇ ਬਹਿ ਕੇ ਵੀ ਅਸੀਂ ਜਿਹੜਾ ਉਹਦੇ ਚੋਂ ਇੱਕ ਚੂਲੀ ਪਾਣੀ ਦਾ ਨਹੀਂ ਭਰ ਸਕੇ। ਸੋ ਅੱਜ ਸਾਨੂੰ ਅਹਿਸਾਸ ਹੁੰਦਾ, ਅਹਿਸਾਸ ਉਦੋਂ ਹੁੰਦਾ ਜਦੋਂ ਸਾਥੋਂ ਸਾਡਾ ਮਾਂ ਬਾਪ ਵਿਛੜ ਜਾਂਦਾ, ਚਲੇ ਜਾਂਦਾ। ਪਰ ਉਹ ਜੋ ਜਦੋਂ ਜੀਂਦੇ ਹੁੰਦੇ ਨੇ, ਉਸ ਵੇਲੇ ਅਸੀਂ ਇਹ ਅਹਿਸਾਸ ਨਹੀਂ ਕਰਦੇ ਕਿ ਇਹਨਾਂ ਤੋਂ ਅਸੀਂ ਸਿੱਖ ਰਹੇ ਹਾਂ, ਸਾਨੂੰ ਪਾਲ ਰਹੇ ਨੇ ਤੇ ਅਸੀਂ ਇਹਨਾਂ ਲਈ ਕੋਈ ਕੋਈ ਯਤਨ ਕਰਨਾ। ਸੋ ਬੜੀ ਖੁਸ਼ੀ ਹੋਈ ਮੇਰੇ ਬੱਚਿਆਂ ਨੇ ਮੈਨੂੰ ਜਦੋਂ ਇਹ ਵਿਸ਼ ਕੀਤੀ ਕੱਲ੍ਹ ਐਡਵਾਂਸ ਤੌਰ ਤੇ ਕਿ ਸਾਡੇ ਪਿਤਾ ਦਾ ਜਿਹੜਾ ਦਿਨ ਆ ਰਿਹਾ, ਅੱਜ ਪਿਤਾ ਦੇ ਦਿਨ ਮਨਾਉਣ ਲਈ ਸਾਨੂੰ ਅਹਿਸਾਸ ਹੋ ਰਿਹਾ ਵੀ ਅਸੀਂ ਪਿਤਾ ਦਾ ਦਿਨ ਮਨਾਉਣਾ ਹੈ। ਤੇ ਜਦੋਂ ਸਾਨੂੰ ਉਹਨੇ ਫੋਨ ਕਰਕੇ ਜਾਂ ਸਾਨੂੰ ਉਹ ਸਾਨੂੰ ਵਧਾਈ ਦਿੰਦੇ ਨੇ, ਸਾਡੇ ਦਿਨ ਦੇ ਉੱਤੇ ਸਾਡਾ ਹੌਸਲਾ ਵਧਾਉਂਦੇ ਨੇ ਔਰ ਨਾਲ ਗਿਫਟ ਕਰਦੇ ਨੇ, ਤੇ ਸਾਡਾ ਸਿਰ ਉੱਚਾ ਹੋ ਜਾਂਦਾ, ਸਾਡਾ ਮਾਣ ਸਿਰ ਤੇ ਜਿਹੜਾ ਮਾਣ ਵੱਧ ਜਾਂਦਾ ਕਿ ਸਾਡੇ ਬੱਚੇ ਸਾਨੂੰ ਅੱਜ ਵੀ ਜਾਣਦੇ ਨੇ। ਤੇ ਜੇ ਸਾਰੇ ਸੰਸਾਰ ਦੇ ਬੱਚੇ, ਖਾਸ ਕਰਕੇ ਭਾਰਤੀ ਤੇ ਵਿਸ਼ੇਸ਼ ਕਰਕੇ ਸਾਡੇ ਪੰਜਾਬੀ, ਜਿੱਥੋਂ ਰੋਜ਼ ਸ਼ਿਕਾਇਤਾਂ ਅਖਬਾਰਾਂ 'ਚ ਆਉਂਦੀਆਂ ਨੇ, ਅੱਜ ਬੱਚੇ ਨੇ ਜ਼ਮੀਨ ਦੇ ਲਾਲਚ ਲਈ ਜਾਂ ਪਲਾਟ ਦੇ ਲਾਲਚ ਲਈ ਜਾਂ ਬੈਂਕ ਅਕਾਊਂਟ ਦੇ ਲਾਲਚ ਲਈ ਆਪਣੇ ਪਿਓ ਨੂੰ ਗੋਲੀ ਮਾਰ ਦਿੱਤੀ ਹੈ ਜਾਂ ਉਸ ਦਾ ਗਲਾ ਘੁੱਟ ਦਿੱਤਾ। ਮੈਂ ਆ ਕਈ ਵਾਰ ਆ ਪਿਛਲੇ ਸਾਲਾਂ ਦੋ ਸਾਲਾਂ 'ਚ ਇੱਦਾਂ ਵੇਖਿਆ ਵੀ ਬਹੁਤ ਬੱਚਿਆਂ ਨੇ ਆਪਣੇ ਪਿਤਾਵਾਂ ਨੂੰ, ਆਪਣੀਆਂ ਮਾਵਾਂ ਨੂੰ ਗਲ ਘੁੱਟ ਕੇ ਮਾਰਤਾ। ਮਾਰਿਆ ਕਾਹਦੇ ਲਈ? ਸਿਰਫ ਜਾਂ ਤੇ ਨਸ਼ੇ ਦੀ ਓੜ 'ਚ, ਫਿਰ ਨਸ਼ਾ ਨਹੀਂ ਸੀ ਮਿਲਦਾ ਤੇ ਮਾਂ-ਬਾਪ ਨਸ਼ੇ ਨੂੰ ਰੋਕਦੇ ਸੀ, ਉਹਦੇ ਵਿਕਾਸ ਨੂੰ ਨੁਕਸਾਨ ਹੁੰਦਾ ਸੀ ਉਹਦੇ ਜੀਵਨ ਦਾ, ਔਰ ਉਹਨੂੰ ਰੋਕਣ ਲਈ ਉਹ ਇਸ ਗੁੱਸੇ 'ਚ ਆਇਆ, ਉਹਨਾਂ ਨੇ ਮਾਂ-ਬਾਪ ਦਾ ਕਤਲ ਕਰਤਾ। ਕੁਝ ਅਜਿਹੇ ਸੀ ਜਿਨ੍ਹਾਂ ਨੇ ਵੰਡ ਵਾਸਤੇ, ਜ਼ਮੀਨ ਜਾਇਦਾਦ ਵਾਸਤੇ ਸਿਰਫ ਇੱਕ ਇੱਕ ਮਰਲੇ ਲਈ ਆਪਣੇ ਪਿਓ ਦਾ ਹੱਤਿਆ ਕਰ ਦਿੱਤੀ। ਔਰ ਇਸ ਕਰਕੇ ਇਹ ਜਦੋਂ ਗੱਲਾਂ ਹੁੰਦੀਆਂ ਤੇ ਬੜਾ ਦੁੱਖ ਆਉਂਦਾ ਕਿ ਜਿਸ ਪਿਓ ਨੇ ਜਾਂ ਜਿਸ ਪਿਤਾ ਨੇ ਤੁਹਾਨੂੰ ਮੋਢਿਆਂ ਤੇ ਚੁੱਕ ਕੇ ਦੁਨੀਆ ਦਿਖਾਈ ਹੋਵੇ, ਤੁਹਾਨੂੰ ਬੋਲਣਾ ਸਿਖਾਇਆ ਹੋਵੇ, ਖਾਣਾ ਸਿਖਾਇਆ ਹੋਵੇ, ਤੁਹਾਡੇ ਦੁੱਖਾਂ 'ਚ ਹੋ ਸਕਦਾ ਕੀ ਇਹਨੇ ਕਹਿੰਦੇ ਵੀ ਜਦੋਂ ਰਾਤ ਬੱਚਾ ਛੋਟਾ ਹੁੰਦਾ ਰੋਂਦਾ ਤੇ ਇੱਕ ਬਾਪ ਉਹਨੂੰ ਚੁੱਕ ਕੇ ਸਾਰੇ ਵਿਹੜੇ 'ਚ ਜਾਂ ਸਾਰੇ ਘਰ 'ਚ ਲਈ ਫਿਰਦਾ। ਸੋ ਇਹ ਅਹਿਸਾਸ ਜਿਹੜਾ ਸਾਡੇ ਬੱਚਿਆਂ ਨੂੰ ਹੋਣਾ ਚਾਹੀਦਾ ਸੀ। ਠੀਕ ਹੈ, ਜਨਰੇਸ਼ਨ ਗੈਪ ਹੈ, ਉਹ ਆਪਣੀ ਐਜੂਕੇਸ਼ਨ ਨਾਲ, ਆਪਣੇ ਉੱਚੇ ਵਿਚਾਰਾਂ ਨਾਲ ਆਪਣੇ ਮਾਂ-ਬਾਪ ਨੂੰ ਨਾਲ ਜੋੜ ਸਕਦੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ, ਕਿਉਂਕਿ ਹਰ ਬਾਪ ਨੂੰ ਹਰ ਪਤਾ ਹੈ ਕਿ ਮੇਰੀ ਸੋਚ ਤੇ ਮੇਰੇ ਬੱਚਿਆਂ ਦੀ ਸੋਚ ਤਬਦੀਲੀ ਆ ਚੁੱਕੀ, ਉਹ ਐਡਵਾਂਸ ਹੋ ਚੁੱਕੇ ਨੇ। ਮੈਂ ਕਈ ਵਾਰ ਇੱਕ ਮਿਸਾਲ ਦਿੰਦਾ ਹੁੰਦਾ ਵੀ ਸਾਡੇ ਜਿਹੜੇ ਬਾਪ ਪਿਤਾ ਸੀ ਜਾਂ ਸਾਡੇ ਜਿਹੜੇ ਪੂਰਵਜ ਸੀ, ਸਾਡੇ ਮਾਤਾ ਜਾਂ ਪਿਤਾ, ਉਹ ਮੜੀਆਂ ਤੇ ਦੀਵਾ ਜਗਾ ਕੇ ਤੇ ਅਰਦਾਸਾਂ ਕਰਦੇ ਸੀ। ਤੇ ਅੱਜ ਸਾਡੇ ਜਿਹੜੇ ਬੱਚੇ ਪੜ੍ਹ ਲਿਖ ਕੇ ਜਿਹੜੇ ਚੰਦਰਮਾ ਤੇ ਉਹ ਜਾ ਰਹੇ ਨੇ, ਉੱਥੇ ਦੁਨੀਆ ਨਵੀਂ ਵਸਾ ਰਹੇ ਨੇ। ਉਹ ਵਕਤ ਸੀ ਜਦੋਂ ਕੋਈ ਜਹਾਜ਼ ਨਹੀਂ ਸੀ, ਕੋਈ ਸਾਡੇ ਕੋਲ ਜ਼ਮੀਨ ਵਾਹੁਣ ਲਈ ਕੋਈ ਟਰੈਕਟਰ ਨਹੀਂ ਸੀ, ਸਾਡੇ ਕੋਲ ਕੋਈ ਇਹ ਸਾਧਨ ਨਹੀਂ ਸੀ, ਮੋਬਾਈਲ ਨਹੀਂ ਸੀ, ਇਹ ਕੋਈ ਸਾਧਨ ਨਹੀਂ ਸੀ। ਤੇ ਉਸ ਵੇਲੇ ਵੀ ਦੁਨੀਆ ਚੱਲਦੀ ਸੀ। ਉਸ ਦੁਨੀਆ ਕਿਵੇਂ ਚੱਲਦੀ ਸੀ? ਉਹ ਸਾਡੇ ਬਾਬਿਆਂ ਦੇ, ਸਾਡੇ ਪਿਤਾ ਦੇ ਸਹਾਰੇ, ਕਿਉਂਕਿ ਉਹਨਾਂ ਦੀ ਸੋਚ ਸੀ ਵੀ ਇਸ ਢੰਗ ਨਾਲ ਜ਼ਿੰਦਗੀ ਨੂੰ ਤੋਰਨਾ। ਤੇ ਜੇ ਅਸੀਂ ਇਹ ਸੋਚ ਕੇ ਚੱਲੇ ਸਾਡਾ ਬਾਪ ਅਸੀਂ ਉਸੇ ਢੰਗ ਦੀ ਹੁਣ ਵੀ ਰੱਖਣੀ ਆ, ਨਹੀਂ, ਕਿਉਂਕਿ ਸਾਡੇ ਬੱਚੇ ਪੜ੍ਹ ਲਿਖ ਕੇ, ਕਿਉਂ ਅਸੀਂ ਸੋਚਿਆ ਸੀ ਵੀ ਜਿੱਥੋਂ ਤੱਕ ਸਾਡੀ ਸੋਚ ਜਾਂਦੀ ਹੈ, ਅੱਗੇ ਸਾਡੀ ਸੋਚ ਖਤਮ ਹੋ ਜਾਂਦੀ ਸੀ। ਤੇ ਅੱਜ ਸਾਡੇ ਬੱਚਿਆਂ ਦੀ ਜਿੱਥੋਂ ਸਾਡੀ ਸੋਚ ਖਤਮ ਹੋਈ ਆ, ਉੱਥੋਂ ਸਾਡੇ ਬੱਚਿਆਂ ਦੀ ਜਿਹੜੀ ਸੋਚ ਸ਼ੁਰੂ ਹੋਈ ਆ। ਮੇਰਾ ਕਹਿਣ ਦਾ ਭਾਵ ਅਸੀਂ ਮੜੀਆਂ ਤੋਂ ਦੀਵਾ ਜਗਾਉਣ ਤੋਂ ਲੈ ਕੇ ਗੁਰਦੁਆਰਿਆਂ ਜਾਂ ਉੱਥੋਂ ਤੱਕ ਸੀਮਤ ਸਾਂ, ਪਰ ਅੱਜ ਸਾਡੇ ਬੱਚੇ ਜਿਹੜੇ ਚੰਦਰਮਾ ਤੋਂ ਸ਼ੁਰੂ ਕਰ ਰਹੇ ਨੇ ਆਪਣੀ ਜ਼ਿੰਦਗੀ, ਉੱਥੋਂ ਸਟਾਰਟ ਕਰ ਰਹੇ ਨੇ, ਵਿਗਿਆਨ ਇੱਥੋਂ ਤੱਕ ਪਹੁੰਚ ਗਿਆ। ਤੇ ਸਾਨੂੰ ਵੀ ਆਪਣੇ ਪਿਤਾਵਾਂ ਨੂੰ ਜਿੱਥੇ ਆਪਣੇ ਬੱਚਿਆਂ ਨੂੰ ਹੋਰ ਐਜੂਕੇਟ ਕੀਤਾ, ਅਸੀਂ ਹੋਰ ਉਹਨਾਂ ਨੂੰ ਸਿੱਖਿਆ ਦਿੱਤੀ ਹੈ, ਜੀਵਨ ਜਾਚ ਸਮਝਾਈ ਹੈ, ਉਹਦੇ ਨਾਲ ਨਾਲ ਸਾਨੂੰ ਕੀ ਹੈ, ਅੱਜ ਦੇ ਯੁੱਗ ਦੇ ਅੱਜ ਦੇ ਬੱਚਿਆਂ ਦਾ ਵੀ ਉਸੇ ਢੰਗ ਨਾਲ ਉਹਨਾਂ ਤੋਂ ਸਾਨੂੰ ਉਹਨਾਂ ਨਾਲ ਨੇੜਤਾ ਪੈਦਾ ਕਰਕੇ, ਪਿਆਰ ਪੈਦਾ ਕਰਕੇ, ਹੋ ਸਕਦਾ ਇਹਦਾ ਜਿਹੜਾ ਸਾਡਾ ਪਿਤਾ ਤੇ ਪੁੱਤਰ ਦੀਆਂ ਜਿਹੜੀਆਂ ਉਹ ਗੈਪ ਆ ਗਿਆ ਜਾਂ ਜਿਹੜੇ ਸਾਡੀ ਤਰੇੜਾਂ ਪੈ ਰਹੀਆਂ ਕੁਛ ਨਾ ਕੁਛ ਘੱਟ ਜਾਣ। ਸੋ ਸਾਡੇ ਜਿੱਥੇ ਸਾਡੇ ਪਿਤਾਵਾਂ ਨੂੰ ਉਹਨਾਂ ਨੂੰ ਇਹ ਜ਼ਰੂਰਤ ਹੈ ਇਸ ਗੱਲ ਦੀ ਸਮਝਣ ਦੀ, ਉਹਦੇ ਨਾਲ ਨਾਲ ਸਾਡੇ ਬੱਚਿਆਂ ਨੂੰ ਵੀ ਇਹ ਸਮਝਣ ਦੀ ਲੋੜ ਹੈ ਵੀ ਆਪਣੇ ਪਿਓਾਂ ਨੂੰ, ਆਪਣੇ ਪਿਤਾਵਾਂ ਨੂੰ, ਜਿਨ੍ਹਾਂ ਨੇ ਤੁਹਾਨੂੰ ਐਜੂਕੇਟ ਕੀਤਾ, ਇੰਨੀ ਲਾਇਕ ਬਣਾਇਆ, ਉਹਨਾਂ ਨੂੰ ਤੁਸੀਂ ਇਦਾਂ ਦਾ ਵਿਹਾਰ ਨਾ ਕਰੋ, ਸਗੋਂ ਉਹਨਾਂ ਤੋਂ ਹੋਰ ਸਿੱਖਿਆ ਜਾ ਸਕਦਾ, ਹੋਰ ਗਿਆਨ ਲਿਆ ਜਾ ਸਕਦਾ। ਉਹ ਯੁੱਗ ਦੀ ਜੇ ਪਿਛਲੇ ਦੀ ਗੱਲ ਕਰਦੇ ਹਾਂ ਤਾਂ ਉਸ ਵੇਲੇ ਜਦੋਂ ਕੁਝ ਨਹੀਂ, ਗੁਰੂ ਨਾਨਕ ਸੱਚੇ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਕਿੰਨੀਆਂ ਤਬਦੀਲੀਆਂ ਆਈਆਂ, ਬਹੁਤ ਤਬਦੀਲੀਆਂ ਆਈਆਂ। ਤੇ ਉਹਨਾਂ ਤਬਦੀਲੀਆਂ ਨੂੰ ਹੀ ਸਮਝ ਕੇ ਆਪਾਂ ਅੱਜ ਸੋਚੀਏ ਵੀ ਅੱਜ ਦੇ ਜਿਹੜੀ ਸਾਡੀ ਯੁੱਗ ਹੈ, ਇਹ ਵੀ ਇੱਕ ਤਬਦੀਲੀ ਦਾ ਯੁੱਗ ਹੈ। ਇਸ ਤਬਦੀਲੀ ਦੇ ਤੇ ਆਧੁਨਿਕ ਯੁੱਗ ਦੇ ਵਿੱਚ ਸਾਡਾ ਰਹਿਣ ਰਹਿਣ ਸਹਿਣ, ਖਾਣ ਪੀਣ, ਸਾਡਾ ਪਹਿਨਣ, ਬ੍ਰਾਂਡਡ ਕੱਪੜੇ ਪਾਉਣਾ, ਵਧੀਆ ਵਧੀਆ ਫੋਨ ਰੱਖਣੇ, ਵਧੀਆ ਵਧੀਆ ਜ਼ਿੰਦਗੀ ਜੀਣੀ, ਇਹ ਸਾਰੀ ਕੁਝ ਸਾਨੂੰ ਸਾਡੇ ਪਿਤਾਵਾਂ ਤੋਂ, ਸਾਡੇ ਬਾਪੂਆਂ ਤੋਂ, ਸਾਡੇ ਪੁਰਖਿਆਂ ਤੋਂ ਸਾਨੂੰ ਮਿਲੀ ਹੈ। ਸੋ ਜੇ ਇਸ ਵਜ਼ਾਰਤ ਵਜ਼ਾਰਤ ਨੂੰ ਸਮਝ ਸਕਦੇ ਆ, ਪਰ ਨਾਲ ਨਾਲ ਵੇਖੋ ਧੀਆਂ ਦੀ ਗੱਲ ਕਰਦਾ, ਇੱਕ ਧੀਆਂ ਲਈ ਬਾਪ ਬਹੁਤ ਵੱਡੀ ਜਿਹੜੀ ਹੈ ਉਹ ਉਹ ਇੱਕ ਮਿਸਾਲ ਹੁੰਦੀ ਹੈ। ਇੱਕ ਧੀ ਪਿਤਾ ਨਾਲੋਂ, ਕਹਿੰਦੇ ਨੇ ਵੀ ਪੁੱਤਰਾਂ ਨਾਲੋਂ ਜਿਹੜੀ ਧੀ ਹੈ ਉਹ ਆਪਣੇ ਮਾਂ-ਬਾਪ ਦਾ ਬਹੁਤ ਜ਼ਿਆਦਾ ਖਿਆਲ ਰੱਖਦੀ ਹੈ। ਜਿਨ੍ਹਾਂ ਬੱਚਿਆਂ ਨੂੰ, ਜਾਂ ਧੀ ਹੈ ਜਾਂ ਪੁੱਤ ਹੈ, ਜਿਨ੍ਹਾਂ ਨੂੰ ਪਿਓਆਂ ਦਾ, ਪਿਤਾਵਾਂ ਦਾ ਪਿਆਰ ਨਹੀਂ ਨਾ ਮਿਲਿਆ, ਜਾ ਕੇ ਉਹਨਾਂ ਨੂੰ ਪੁੱਛੋ ਕਿਵੇਂ ਵਿਲਕਦੇ ਨੇ, ਉਹ ਕਿਵੇਂ ਤਰਲੇ ਲੈਂਦੇ ਨੇ ਕਿ ਜੇ ਸਾਡਾ ਵੀ ਮਾਂ-ਬਾਪ ਹੁੰਦਾ, ਸਾਡਾ ਵੀ ਪਿਤਾ ਹੁੰਦਾ ਤੇ ਸਾਨੂੰ ਉਹ ਸਹਾਰਾ ਦਿੰਦਾ, ਸਾਡੇ ਦੁੱਖ ਸੁਣਦਾ, ਸਾਡੇ ਸੁੱਖ ਸੁਣਦਾ। ਉਹਨਾਂ ਧੀਆਂ ਨੂੰ ਪੁੱਛੋ ਜਿਹੜੀਆਂ ਧੀਆਂ ਵਿਦੇਸ਼ਾਂ 'ਚ ਇਕੱਲੀਆਂ ਜਾ ਕੇ ਜਿਹੜੀਆਂ ਉਹ ਵਿਚਰ ਰਹੀਆਂ ਨੇ, ਉਹਨਾਂ ਨੂੰ ਯਾਦ ਆਉਂਦੀ ਆਪਣੇ ਪਿਤਾਵਾਂ ਦੀ, ਆਪਣੇ ਫਾਦਰਸ ਦੀ। ਇਸ ਕਰਕੇ ਯਾਦ ਆਉਂਦੀ ਕਿਉਂਕਿ ਉਹਦੇ ਸਹਾਰੇ ਉਹਨੇ ਆਪਣਾ ਜੀਵਨ ਉੱਚਾ ਲੈ ਕੇ ਆਇਆ। ਤੇ ਉਹ ਵੀ ਅੱਜ ਆਪਣੇ ਮਾਂ ਪਿਓ ਦੀਆਂ, ਪਿਤਾਵਾਂ ਦੀਆਂ, ਆਪਣੇ ਬਾਪ ਦੀਆਂ ਲੋੜਾਂ ਨੂੰ ਮੁੱਖ ਰੱਖ ਕੇ ਉਹਨਾਂ ਨਾਲ ਪਿਆਰ ਜਤਾਉਂਦੇ ਨੇ। ਸੋ ਇਸ ਕਰਕੇ ਅੱਜ ਲੋੜ ਇਸ ਗੱਲ ਦੀ ਹੈ ਕਿ ਪਿਤਾ ਨੂੰ ਸੱਚਾ ਜਿਹੜਾ ਜਿਹੜਾ ਉਹਦਾ ਦਿਨ ਹੈ, ਸੱਚਾ ਜਿਹੜਾ ਅੱਜ ਦਾ ਦਿਵਸ ਮਨਾਉਣਾ, ਤਾਂ ਸਾਨੂੰ ਆਪਣੇ ਆਪ 'ਚ ਪਿਤਾਵਾਂ ਨੂੰ, ਕਿਉਂਕਿ ਉਹਨਾਂ ਨੇ ਆਪਣੀ ਜ਼ਿੰਮੇਵਾਰੀਆਂ ਨਿਭਾ ਲਈਆਂ ਨੇ, ਤੇ ਹੁਣ ਉਹਨਾਂ ਦੀ ਸੇਵਾ ਲਈ ਸਾਡੇ ਬੱਚਿਆਂ ਨੂੰ ਜ਼ਰੂਰ ਇਹ ਜਾਣਨ ਦੀ ਯਤਨ ਕਰਨਾ ਪਏਗਾ, ਸੁਧਾਰ ਕਰਨਾ ਪਏਗਾ, ਤਾਂ ਹੀ ਸੱਚਾ ਅੱਜ ਦਾ ਦਿਵਸ ਦਾ ਇਹ ਅਰਥ ਤਾਂ ਬਣਦੇ ਆ ਜੇ ਅਸੀਂ ਆਪਣੇ ਆਪ 'ਚ ਆਉਣ ਵਾਲੇ ਸਮੇਂ 'ਚ ਅੱਜ ਤੋਂ ਬਾਅਦ ਜਿਹੜੇ ਅਸੀਂ ਨਿਰਧਾਰਤ ਕਰਦੇ ਹਾਂ, ਟੀਚੇ ਨਿਰਧਾਰਤ ਕਰਦੇ ਹਾਂ ਕਿ ਜਿੱਥੇ ਸਾਡੀ ਕਮੀ ਹੈ, ਅਸੀਂ ਉਸ ਕਮੀ ਨੂੰ ਦੂਰ ਕਰਕੇ ਆਪਣੇ ਪਿਤਾਵਾਂ ਨੂੰ, ਆਪਣੇ ਪਿਤਾ ਨੂੰ, ਫਾਦਰ ਨੂੰ, ਆਪਣੀ ਮਦਰ ਨੂੰ ਜਾਂ ਆਪਣੇ ਰਿਸ਼ਤਿਆਂ ਨੂੰ ਹੋਰ ਮਜ਼ਬੂਤ ਕਰਨ ਵਾਸਤੇ ਘਾਟਾਂ ਤੇ ਕਮਜ਼ੋਰੀਆਂ ਨੂੰ ਦੂਰ ਕਰਕੇ ਆਪਣੇ ਇਸ ਪਿਆਰ ਦੇ ਵਿੱਚ ਫੇਰ ਦੁਬਾਰਾ ਇੱਕ ਸਾਂਝੇ ਪਰਿਵਾਰਾਂ 'ਚ ਸਾਂਝੇ ਥਾਂ ਤੇ ਬੈਠ ਕੇ ਆਪਣੇ ਪਿਤਾ ਦੀਆਂ ਹਦਾਇਤਾਂ ਤੇ ਪੁੱਤਾਂ ਵੱਲੋਂ ਅੱਜ ਦੇ ਯੁੱਗ ਦੇ ਮੁਤਾਬਕ ਜਿੰਨੀਆਂ ਵੀ ਐਡਵਾਂਸ ਤਕਨੀਕਸ ਹੈਗੀਆਂ ਨੇ, ਆਪਣੇ ਪਿਤਾ ਨੂੰ ਸਮਝਾ ਕੇ ਇਸ ਯੁੱਗ ਨੂੰ ਹੋਰ ਵੀ ਵਧੀਆ, ਹੋਰ ਵੀ ਚੰਗਾ ਜਿਹੜਾ ਉਹ ਬਣਾਇਆ ਜਾ ਸਕਦਾ। ਹੀਲਾ ਕਰਨ ਦੀ ਲੋੜ ਹੈ, ਹਿੰਮਤ ਕਰਨ ਦੀ ਲੋੜ ਹੈ। ਕੋਈ ਸੁਧਾਰ ਵਾਲੀ, ਮੈਂ ਕੋਈ ਐਡੀ ਵੱਡੀ ਉਮਰ ਦਾ ਨਹੀਂ ਕਿ ਮੈਂ ਤੁਹਾਨੂੰ ਕੋਈ ਸਲਾਹ ਦੇ ਸਕਾਂ ਜਾਂ ਸੁਝਾਅ ਦੇ ਸਕਾਂ। ਮੇਰੇ ਇੱਕ ਛੋਟੇ ਜਿਹੇ ਸੁਝਾਅ ਸੀ ਕਿ ਲਾਲਚ ਵਸ ਹੋ ਕੇ ਆਪਣੇ ਬਜ਼ੁਰਗਾਂ ਨੂੰ, ਆਪਣੇ ਪਿਤਾ ਨੂੰ ਇੱਦਾਂ ਨਾ ਰੋਲੋ, ਜਾਂ ਉਹ ਪਿਤਾ ਜਿਹੜੇ ਆਪਣੇ ਬੱਚਿਆਂ ਨੂੰ ਆਪਣੇ ਵਿਰਾਸਤ ਚੋਂ ਕੋਈ ਬਣਦਾ। ਕਿਉਂਕਿ ਇੱਕ ਮੈਂ ਹੋਰ ਗੱਲ ਜਿਹੜੀ ਕਰਨੀ ਹੈ, ਸਾਡੇ ਭਾਰਤ ਦੀ ਸੰਸਕ੍ਰਿਤੀ ਤੇ ਵਿਦੇਸ਼ਾਂ ਦੀ ਵੈਸਟਰਨਾਈਜ਼ ਸੰਸਕ੍ਰਿਤੀ, ਉੱਥੋਂ ਦੇ ਸੰਸਕਾਰ ਤੇ ਸਾਡੇ ਸੰਸਕਾਰਾਂ 'ਚ ਬਹੁਤ ਵੱਡਾ ਫਰਕ ਹੈ। ਉੱਥੇ ਚੌਦਾਂ ਸਾਲ ਦੇ ਬੱਚੇ ਤੋਂ ਬਾਅਦ ਉਸ ਬੱਚੇ ਦਾ ਆਪਣੇ ਮਾਂ-ਬਾਪ ਦੇ ਉੱਤੇ ਕੋਈ ਅਧਿਕਾਰ ਨਹੀਂ ਰਹਿੰਦਾ, ਚਾਹੇ ਉਹ ਜਿੰਨੀ ਮਰਜ਼ੀ ਉਹਦੇ ਕੋਲ ਪ੍ਰਾਪਰਟੀ ਹੋਵੇ, ਜਿੰਨਾ ਮਰਜ਼ੀ ਉਹਦੇ ਕੋਲ ਹੋਵੇ, ਪਰ ਉਹਦੀ ਸੈਪਰੇਸ਼ਨ ਜ਼ਰੂਰੀ ਹੈ। ਜੇ ਉਹ ਆਪਣੇ ਬੱਚ ਆਪਣਾ ਪਿਤਾ ਦੇ ਘਰ ਰਹਿਣਾ ਚਾਹੁੰਦਾ ਬੱਚਾ, ਤੇ ਆਪਣੇ ਬਾਪ ਨੂੰ ਉਸ ਮਕਾਨ ਦਾ ਕਿਰਾਇਆ ਦੇਣਾ ਪਏਗਾ। ਜੇ ਉਹ ਰੋਟੀ ਖਾਂਦਾ ਤੇ ਉਹਨੂੰ ਰੋਟੀ ਦਾ ਖਰਚਾ ਦੇਣਾ ਪਏਗਾ। ਪਰ ਭਾਰਤ ਦੇ ਅੰਦਰ ਨਹੀਂ, ਪੰਜਾਬ ਦੇ ਅੰਦਰ ਨਹੀਂ। ਇੱਥੇ ਤਾਂ ਸਾਰੀ ਜ਼ਿੰਦਗੀ, ਚਾਹੇ ਅੱਸੀ ਸਾਲ ਜਾਂ ਨੱਬੇ ਸਾਲ ਪਿਤਾ ਜੀਵੇ, ਮੁੰਡਾ ਭਾਵੇਂ ਪੰਜਾਹ ਸਾਲ ਦਾ ਹੋਵੇ, ਪਰ ਉਹ ਬਾਪ ਦੀ ਜਿਹੜੀ ਹੈਗੀ ਹੈ ਜਾਇਦਾਦ ਦੇ ਉੱਤੇ ਬਾਪ ਦੇ ਤੋਂ ਆਸ ਰੱਖਦਾ ਕਿ ਮੈਨੂੰ ਰੋਟੀ ਖਵਾਵੇ।
ਬਹੁਤ ਘਰ ਅਜਿਹੇ ਨੇ ਜਿੱਥੇ ਉਹ ਸਿਰਫ ਇਹ ਆਸ ਲਾਈ ਬੈਠੇ ਨੇ ਬੱਚੇ ਵੀ ਸਾਡਾ ਪਿਓ ਅੱਖਾਂ ਕਦੋਂ ਮੀਟਦਾ। ਸੋ ਇਹ ਕਲਚਰ ਜਿਹੜਾ ਵੈਸਟਰਨਾਈਜ਼ ਕਲਚਰ ਤੇ ਪੰਜਾਬੀ ਸੱਭਿਆਚਾਰ ਜਾਂ ਭਾਰਤੀ ਸੰਸਕ੍ਰਿਤੀ, ਇਹ ਵਿਦੇਸ਼ਾਂ ਨਾਲੋਂ ਅਲੱਗ ਕਿਸਮ ਦੀ ਹੈ। ਅਸੀਂ ਕਹਿੰਦੇ ਵੀ ਦੁਨੀਆ ਦੇ ਕਲਚਰ ਨੂੰ ਪੜ੍ਹੋ, ਦੁਨੀਆ ਦੇ ਇਤਿਹਾਸ ਨੂੰ ਪੜ੍ਹੋ, ਦੁਨੀਆ ਦੇ ਮੁਤਾਬਕ ਆਪਣੇ ਆਪ ਨੂੰ ਢਾਲੋ, ਪਰ ਇਹ ਨਹੀਂ ਕਿ ਅਸੀਂ ਆਪਣੇ ਆਪ ਨੂੰ ਭੁੱਲ ਜਾਈਏ। ਉਹ ਕਹਿੰਦੇ ਨੇ ਵੀ ਸੌ ਦਾਰੂ ਤੇ ਇੱਕ ਘਿਓ ਤੇ ਸੌ ਚਾਚਾ ਤੇ ਇੱਕ ਪਿਓ, ਪਿਓ ਕਿਸੇ ਨਹੀਂ ਬਣ ਜਾਣਾ। ਵਿਦੇਸ਼ੀ ਕਲਚਰ ਨੂੰ ਅਡਾਪਟ ਕਰ ਲਓ, ਸੱਭਿਆਚਾਰ ਨੂੰ ਅਡਾਪਟ ਕਰ ਲਓ, ਪਰ ਪੰਜਾਬ ਵਰਗਾ ਜਿਹੜਾ ਜਾਂ ਭਾਰਤ ਵਰਗੀ ਸੰਸਕ੍ਰਿਤੀ ਤੁਹਾਨੂੰ ਕਿਤੇ ਨਹੀਂ ਮਿਲੇਗੀ, ਇੱਥੋਂ ਵਰਗਾ ਪਿਆਰ ਨਹੀਂ ਕਿਤੇ ਮਿਲੇਗਾ। ਤੇ ਜੇ ਇਹਨੂੰ ਕਾਇਮ ਰੱਖਣਾ ਚਾਹੁੰਦੇ ਹੋ ਤੇ ਤੁਹਾਨੂੰ ਪਿਤਾ ਨੂੰ ਵੀ ਜਿਹੜੀਆਂ ਉਹਦੇ 'ਚ ਕਮੀਆਂ ਤਾਂ ਕੁਛ ਹੈ ਹੀ ਨਹੀਂ, ਕਿਉਂਕਿ ਪਿਤਾ 'ਚ ਤੁਸੀਂ ਕਮੀ ਨਹੀਂ ਕੱਢ ਸਕਦੇ, ਕਿਉਂਕਿ ਉਹਨੇ ਆਪਣੇ ਯੁੱਗ ਦੇ ਮੁਤਾਬਕ ਬੱਚਿਆਂ ਨੂੰ ਉਸ ਲੈਵਲ ਦਾ ਕੀਤਾ, ਉਹਨੂੰ ਵੱਧ ਐਡਵਾਂਸ ਕੀਤਾ। ਅੱਜ ਬੱਚਿਆਂ ਨੂੰ ਲੋੜ ਆਪਣੇ ਪਿਤਾ ਦੀ ਸਮਝ ਨੂੰ ਤੇ ਤੁਹਾਡੀ ਸਮਝ ਦੇ ਮੁਤਾਬਕ ਪਿਤਾ ਅੱਜ ਕਿੱਥੇ ਖੜਾ ਤੇ ਉਹਨੂੰ ਤੁਸੀਂ ਆਪਣੇ ਲੈਵਲ ਤੇ ਕਿਵੇਂ ਲੈ ਕੇ ਜਾਣਾ। ਇਹ ਜਾਣਦਿਆਂ ਹੈ ਵੀ ਸਾਡਾ ਪਿਤਾ ਜਿਸ ਯੁੱਗ ਸੀ ਉਹ ਉਸ ਵੇਲੇ ਮਹਾਨ ਸੀ, ਉਹਦੇ ਵਿਚਾਰ ਮਹਾਨ ਸੀ, ਉਹਦੀ ਮਿਹਨਤ ਮਹਾਨ ਸੀ, ਤੇ ਤੁਸੀਂ ਅੱਜ ਦੇ ਯੁੱਗ ਦੇ ਹੋ, ਤੁਹਾਡੀ ਅੱਜ ਤੁਸੀਂ ਮਹਾਨ ਹੋ, ਅੱਜ ਤੁਸੀਂ ਐਡਵਾਂਸ ਹੋ, ਤੇ ਤੁਸੀਂ ਆਪਣੇ ਬਾਪ ਨੂੰ ਨਾਲ ਲੈ ਕੇ ਇਸ ਸਮਾਜ ਦੇ, ਇਸ ਆਧੁਨਿਕ ਯੁੱਗ ਦੇ ਮੁਤਾਬਕ ਕਰਨ ਵਾਸਤੇ ਤੁਹਾਡੀ ਇਹ ਜ਼ਿੰਮੇਵਾਰੀ ਬਣਦੀ ਹੈ। ਸੋ ਚੰਗਾ ਹੋਵੇ ਜੇ ਇਹ ਤੁਹਾਨੂੰ ਮੇਰਾ ਛੋਟਾ ਜਿਹਾ ਇਹ ਐਪੀਸੋਡ ਚੰਗਾ ਲੱਗੇ ਤੇ ਇਹਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ ਕਰਨਾ, ਅੱਗੇ ਸ਼ੇਅਰ ਕਰਨਾ ਤੇ ਆਪਣੇ ਸੁਝਾਅ ਦੇਣੇ ਨਾ ਭੁੱਲਣਾ। ਸੁਝਾਅ ਦਿਓਗੇ ਤੇ ਹੋਰ ਮੈਨੂੰ ਤਾਕਤ ਮਿਲੂਗੀ, ਮੈਂ ਚੰਗਾ ਤੇ ਵਧੀਆ ਜਿਹੜਾ ਇਹ ਕਾਰਾ ਕਰਕੇ ਤੁਹਾਡੀ ਸੇਵਾ 'ਚ ਜ਼ਰੂਰ ਹਾਜ਼ਰ ਹੁੰਦਾ ਰਹੂੰਗਾ। ਸੋ ਇੰਨਾ ਕਹਿੰਦਾ ਹੋਇਆ ਅਗਲੇ ਪ੍ਰੋਗਰਾਮ ਦੀ ਤਿਆਰੀ ਕਰਨ ਤੱਕ ਰੱਬ ਰਾਖਾ।